ਮੇਰਾ ਨਾਮ ਤਨਪ੍ਰੀਤ ਸਿੰਘ ਆ ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ ਮੈਂ ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ ਸਾਡੇ ਪਿੰਡ ਲੱਗੇ ਜਿਮ ਆ ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ ਪਰ ਇੱਥੋਂ ਲੁਧਿਆਣਿਆਂ ਕੋਚਿੰਗ ਮਿਲਦੀ ਔਰ ਕਿਤੋਂ ਮਿਲਦੀ ਨਹੀਂ ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਆ ਨੈਸ਼ਨਲ ਵਗੈਰਾ ਸਟੇਟ ਵਗੈਰਾ ਪੰਜਾਬ ਖੇਡ ਮੇਲਾ ਵੀ ਖੇਡੇ ਆ ਤੇ ਹੁਣ ਇਹ ਦ ਏ ਜੇਪੁਰ ਵਿੱਚ ਟ੍ਰਾਇਲ ਹੋਏ ਸੀ ਉਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ ਜਿਸ ਦਿਨ ਨਾਲ ਅਸੀਂ ਹੁਣ ਥਾਈਲੈਂਡ ਵਿੱਚ ਖੇਡਣ ਗਏ ਆ ਤੇ ਉਥੇ ਜਾ ਕੇ ਹੁਣ ਵਾਈਗੁਰਜੀ ਦੀ ਕਿਰਪਾ ਨਾਲ ਦੋਹਾਂ ਦੇ 골ਡ ਮੈਡਲ ਪਏ ਆ ਪੰਜਾਬ ਦਾ ਇੱਕ ਬੰਗੜ ਮੁੰਡਾ ਸੀ 120 ਕਿਲੋ ਕੈਟੇਗਰੀ ਵਿੱਚ ਉਹਦਾ ਬ੍ਰੌਂਜ਼ ਆ ਤੇ ਰਾਜਸਥਾਨ ਦਾ ਇੱਕ ਮੁੰਡਾ ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ ਉਹਦਾ ਵੀ 골ਡ ਮੈਡਲ ਪਿਆ ਜੀ ਹਾਂਜੀ ਤੇ ਪ੍ਰੈਕਟਿਸ ਵਗੈਰਾ ਕਿਦਾਂ ਕਰਦੇ ਜੀ ਪ੍ਰੈਕਟਿਸ ਵਗੈਰਾ ਇਹਦੇ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਇੰਟਰਨੈਟ ਦਾ ਜਮਾਨਾ ਆ YouTube ਤੋਂ ਸਾਡੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ ਉਸ ਤਰ੍ਹਾਂ ਅਸੀਂ ਸਾਰਾ ਕੀ ਕਹਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਕਿ ਕਿਹਰੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ ਕਿਹੜੇ ਦਿਨ ਕਿਹੜੀ ਲਾਉਣੀ ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ ਨਹੀਂ ਨਹੀਂ ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ ਹੈ ਸਾਡਾ ਆਪਣਾ ਤਜਰਬਾ ਆ ਤੇ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ ਉਹ ਗਲਤੀ ਦਾ ਪਤਾ ਲੱਗਦਾ ਰਿਹਾ ਉਹ ਗਲਤੀ ਨੂੰ ਸੁਧਾਰਦੇ ਰਹੇ ਆ ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ ਸਕੁਐਟ ਸਟਰੋਂਗ ਕੀਤੀ ਇਹੀ ਗੇਮ ਦਾ ਗੇਮ ਕਿਉਂ ਚੁਣੀ ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਜਿਹੜਾ ਜੇ ਤ ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਜ਼ਰੀਰ ਤੇ ਘਾਟੀ ਹੁੰਦੇ ਬਸ ਜੋਰ ਚ ਤੇ ਇਹੀ ਚੱਕਰੇ ਆ ਵੀ ਬਸ ਜੇ ਮਝਾ ਕੇ ਇਹੀ ਹੁੰਦਾ ਕਿ ਸਾਰਿਆਂ ਨੂੰ ਵੱਧ ਭਰ ਚੁੱਕੀ ਹੈ ਵੱਧ ਚੋਕੇ ਵੇਖਣਾ ਵੱਧ ਚੋਕੇ ਵੇਖਣਾ ਜੇ ਮੇ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ ਚ ਜਿੰਨੇ ਵੀ ਮੂੜੇ ਹੁੰਦੇ ਰਹੇ ਆ ਤੇ ਫਿਰ ਓਹ ਧੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਂ ਨੌਰ ਹੋਇਆ ਸੀ ਮੈਂ ਉਦੋਂ 10th ਕਲਾਸ ਵਿੱਚਾਂ ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ ਉਹੀ ਕੰਪੀਟੀਸ਼ਨ ਨੇ ਕਿਹਾ ਹੋ ਜਾ ਕੰਪੀਟੀਸ਼ਨ ਜਿੱਤ ਤਾ ਮੈਂ ਮੋਟੀਵੇਟ ਹੋ ਗਿਆ ਅੱਗੇ ਵੀ ਗੇਮ 'ਚ ਨਾਲ ਜੁ ਨਹੀਂ ਕੁਝ ਮਤਲਬ ਏਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਦੇ ਜਾਂਦੇ ਰਹੇ ਆ ਕੋਚ ਵਗੈਰਾ ਮਿਲਦੇ ਰਹੇ ਆ ਉਹਨਾਂ ਕੋ ਸਲਾਹ ਲੈਣਾ ਨਹੀਂ ਸਿੱਖਿਆ ਲੈ ਲੈਣੀ ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲੋ ਤੇ ਬਸ ਫਿਰ ਉਹਨਾਂ ਕੋ ਪੁੱਛ ਕੇ ਪਰਤਾ ਲੈ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਬੱਟੇ ਫਰੈਂਡੀ ਦੀ ਸ਼ੁਰੂ ਤੋਂ ਹਾਂ ਜੀ ਆਪਾਂ ਇੱਕੋ ਸਕੂਲ ਪੜੇ ਆ ਸ਼ੁਰੂ ਤੋਂ ਇਕੱਠੇ ਫਰੈਂਡ ਆਂ ਕਰੀਬੀ ਕੰਪੀਟੀਸ਼ਨ ਵੀ ਇਕੱਠੇ ਗਏ ਲੱਗੇ ਕੰਪੀਟੀਸ਼ਨ ਵੀ ਇਕੱਠੇ ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ ਖੇਡਣ ਵੀ ਇਕੱਠੇ ਗਏ ਹੁਣ 골ਡ ਵੀ ਇਕੱਠਿਆਂ ਦਾ ਪਿਆ ਕੰਪੀਟੀਸ਼ਨ ਜਿੱਤ ਕੇ ਆਇਓ ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਕੀਓ ਜਾਂ ਕਿਸੇ ਨੇ ਮਦਦ ਵੀ ਕੀਤੀ ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ ਵਿੱਚ ਇਹ ਹੋਟਲ ਦਾ ਰਹਿਣ ਚ ਹੈ ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ ਹੁਣ ਵੇਖੋ ਸਪਾਂਸਰਸ਼ਿਪ ਤੇ ਬਾਕੀ ਅੱਗੇ ਆਉਂਦੇ ਜਾਂ ਕਿੰਦਾ ਨਹੀਂ ਸਰ ਦਾ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ ਜਦੋਂ 골ਡਨ ਦਾ ਬਾਅਦ ਸਪਾਂਸਰਸ਼ਿਪ ਅਪਲਾਈ ਹੁੰਦੀ ਆ ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸ ਦਾ ਤਰਕਰਾਇ ਪਹਿਲਾ ਸਾਰਾ ਆਪ ਦਾ ਗਾਂ ਇਹੀ ਆ ਬਸ ਇਹਦੇ ਨਾਲ ਜੁੜੇ ਰਾਵਾਂਗੇ ਖੇਡ ਦੇ ਨਾਲ ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ ਇਹ ਮੈਸੇਜ ਦੋਣਾ ਜਾਉ ਜਿਹੜੇ ਨੈਕਸਟ ਬੱਚੇ ਜਿਹੜੇ ਜੂਤ ਨੂੰ ਇਹੀ ਮੈਸੇਜ ਆ ਵੀ ਬਾਕੀ ਵੇਲਾ ਵੇਲਰ ਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ ਇਹੀ ਨਹੀਂ ਕਿ ਸਪੋਰਟਸ 'ਚ ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ ਆਪਣੀ ਲਾਈਫ ਬਿਜ਼ੀ ਕਰੋ ਫੇਰ ਹੀ ਤੁਸੀਂ ਮੋਟੀਵੇਟ ਹੋਵੋਗੇ ਗਲਤੀਆਂ ਤੋਂ ਸਿੱਖੋਗੇ ਤੇ ਫੇਰ ਹੀ ਤੁਸੀਂ ਵੀ ਇਸ ਮੁਕਾਮ ਤੇ ਪਹੁੰਚੋਗੇ ਮੇਰਾ ਨਾਮ ਉਹ ਨੋਟਿਚਾਂਗੇ ਮੈਂ ਪਿੰਡ ਚੌੜਾ ਗਲੰਦਰ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਆਪਾਂ ਮੈਂ ਪਬਲੀਕ 'ਤੇ ਖੇਡਦਾ ਹਾਂ ਮੈਨੂੰ 5 ਸਾਲ ਹੋ ਗਏ ਪ੍ਰੈਕਟ ਤੇ دسمبر ਦੇ ਵਿੱਚ ਆਡੇ ਟ੍ਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਵਰਲਡ ਚੈਂਪੀਅਨਸ਼ਿਪ ਦੇ ਆਈ ਡਬਲਯੂ ਪੀਐਸਐਫ ਫੈਡਰੇਸ਼ਨ ਦਾ ਨਾਮ ਹੈ ਤੇ ਜਿਹਦੇ ਥਰੂ ਆਪਾਂ ਗਏ ਸੀਗੇ ਤੇ دسمبر ਦੇ ਵਿੱਚ ਟ੍ਰਾਇਲ ਹੋਏ ਸੀਗੇ ਆਡੇ ਤੇ ਕਿੰਨੀ ਕੰਟਰੀਆਂ ਸੀ ਜਿਨ੍ਹਾਂ ਨਾਲ ਤੁਹਾਡਾ ਮੁਕਾਬਲਾ ਹੈ ਤੁਹਾਡਾ ਮੈਨ ਮੁਕਾਬਲਾ ਕਿਹਦੇ ਨਾਲ ਸੀ ਮੇਰੇ ਨਾਲ 12 ਕੰਟਰੀਆਂ ਸੀਗੀਆਂ ਜਿਹੜਾ ਜਿਹਦੀ ਸੈਕਿੰਡ ਪੋਜੀਸ਼ਨ ਆਈ ਹੈ ਉਹ ਰਾਜਸਥਾਨ ਦਾ ਸੀਗਾ ਜਿਆਦਾ ਮੁਕਾਬਲਾ ਮੇਰੇ ਨਾਲ ਹੋਇਆ ਅੱਗੇ ਕੀ ਐਮ ਇ ਲੈ ਕੇ ਚੱਲੇ ਹੋ ਅਸੀਂ ਤਾਂ ਇਹਨਾਂ ਤੋਂ ਪਾਵਰ ਲਿਫਟਿੰਗ ਦਾ ਜ਼ਿਆਦਾ ਸਕੋਪ ਤਾਂ ਇੱਥੇ ਚਲੋ ਹੈ ਨਹੀਂ ਗੌਰਮੈਂਟ ਵੱਲੋਂ ਇਨੀ ਹੈ ਨਹੀਂ ਆ। ਹਨੂ سپورਟ ਹੈ ਨਹੀਂ ਇਨੀ ਗੌਰਮੈਂਟ ਵੱਲੋਂ। ਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਡਾ ਆਪਣਾ ਖਰਚਾ ਕਰਕੇ ਗਏ ਆ। ਗੌਰਮੈਂਟ ਵੱਲੋਂ ਕੋਈ سپورਟ ਨਹੀਂ ਹੈ ਹਨੂ। ਪ੍ਰੈਕਟਿਸ ਕਿੱਦਾਂ ਕਰਦੇ ਨੇ ਉਹ ਹਣ ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਆਂ ਇੱਥੋਂ ਤੱਕ ਪਹੁੰਚੇ ਤੇ ਮਤਲਬ ਆਪਣੇ ਆਪ ਹੀ ਪਹੁੰਚੇ ਆਂ ਪ੍ਰੈਕਟਿਸ ਕਰਕੇ। ਕਿੰਨੇ ਕਿਹ ਜਾਨਾਂ ਨੂੰ ਪਾਗ ਲੈ ਆਖ ਨੇ ਪੰਜਾਬ ਦੇ ਆਪਣੇ ਪੰਜਾਬ ਵਿੱਚੋਂ 16 ਜਾਨਾਂ ਗਏ ਸੀਗੇ ਤੇ ਇੰਡੀਆ ਵਿੱਚੋਂ ਪੰਜਾਬ ਵਿੱਚੋਂ 3 ਜਾਨੇ ਆਹ ਆਪਾਂ ਤੇ ਜਿਹਦੇ ਵਿੱਚੋਂ ਮਤਲਬ 16 ਜਾਨਾਂ ਵਿੱਚੋਂ 5 ਜਾਨੇ ਦੀ ਪੋਜੀਸ਼ਨ ਪਈ 3 ਜਾਨਿਆਂ ਦੇ 골ਡ ਮੈਡਲ ਤੇ 2 ਜਾਨਿਆਂ ਦੇ ਬ੍ਰਾਉਂਜ਼ ਮੈਡਲ ਪਏ ਤੁਸੀਂ ਕਿਹੜਾ ਮੈਡਲ ਮੈਨੂੰ ਕੋਲ 골ਡ ਮੈਡਲ ਕੀ ਲੱਗਦੇ ਨੇ ਮੈਂ ਇਹਦਾ ਦਾਦਾ ਜੀ ਲੱਗਦਾ ਜਸ਼ਨ ਤੇ ਕਿੱਦਾਂ ਜਿਹੜਾ ਕਰਦੇ ਨੇ ਵੀ ਬੜੀ ਸਪੋਰਟ ਰਹਿੰਦੀ ਹੈ ਤੇ ਕਿਵੇਂ ਤੁਸੀਂ ਦੀ ਸਪੋਰਟ ਕਰਦੇ ਰਹੇ ਕਿੱਦਾਂ ਸਾਡਾ ਬਿੱਟ ਹਏ ਪੜ੍ਹ ਤੋਂ ਨਾਲ ਹੀ ਜਿੰਮ ਸਿੱਖਣ ਲੱਗ ਪਿਆ ਸੀ। ਤੋਂ ਜਿੰਮ ਤੇ ਜਾਣ ਦਾ ਨੂੰ ਟਾਈਮ ਤੋਂ ਪੂਰਾ ਮਿਲਦਾ ਰਿਹਾ ਤੇ ਕਰਦਾ ਰਿਹਾ ਕੰਮ ਆਪਣੀ ਮਿਹਨਤ ਕੀਤੀ ਬੜੀ। ਬੜੀ ਇਹਦਾ ਵੀ ਪੌਚੋਂ ਰਿਟਾਇਰ ਆਇਆ। ਉਹਨੇ ਵੀ ਬੜਾ ਸੁਖੋਗ ਪੈਸੇ ਤੇ ਲੈ ਲਉਂਗਾ ਕਰਦਾ ਪੂਰੀ ਮਨਜ। ਹਾਂਜੀ ਖੁਸ਼ੀ ਬੜੀ ਹੈ ਜੀ। ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਛੋਟਕੋ ਜਿ ਮਤ ਕਰੀ ਜਾਈਦੀ ਹੈ। ਜਿਤਨਾ ਵੀ ਹੋ ਸਕੇ। ਅੱਜ ਕੱਲ੍ਹ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ ਹਨਾ ਕੰਮ ਨਹੀਂ ਕਰਦੇ ਉਹਦੇ ਨੂੰ ਬੜੀ ਜਾਨ ਖੁਸ਼ੀ ਆ ਜੀ ਬੱਚਾ ਚਲੋ ਇਸ ਲਾੜ ਦੇ ਪਿਆਰ ਨਾਲ ਨਜਨੋ ਜਾਂ ਰਲ ਨਾਲ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਹੈ ਸਭ ਨੂੰ ਆਪਣੀ ਬੱਚੇ ਨੂੰ ਘਰ ਬਹੁਣ ਤੇ ਮਾਂ ਪਿਓ ਦਾ ਕਿੰਨਾ ਸਾਥ ਰਹਿੰਦਾ ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਫਿਰ ਥੋੜਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ ਫਿਰ ਥੋੜਾ ਨਹੀਂ ਪੂਰਾ ਦੇਣਾ ਹੌਸਲੇ ਵਾਲੀ ਫੇੜੀ ਤੁਰਦਾ ਜੇ ਮਾਂ ਪਿਓ ਨਾਲ ਕਰਦੇ ਮਾਂ ਦਾ ਉਹਨੂੰ ਪੂਰੀ ਪਿਆਰ ਵਾਈ ਬੱਚੇ ਦੀ ਕਰਨੀ ਚਾਹੀਦੀ ਹੈ 我学不练，可惜可惜。